ਦੇਖੋ ਜੀ, ਇਹ ਨਹੀਂ ਹੁੰਦਾ ਵੀ ਤੁਹਾਡਾ ਬੱਚਾ ਪੜ੍ਹ ਕੇ ਬਿਜ਼ਨਸਮੈਨ ਵੀ ਬਣ ਸਕਦਾ ਹੈ।
ਬਿਜ਼ਨਸਮੈਨ?
ਹਾਂਜੀ।
ਉਹ ਕੋਈ ਫਾਇਦਾ ਨਹੀਂ ਬੱਲਿਆ, ਉਹਦੇ ਕਿਸੇ ਗੈਂਗਸਟਰ ਦਾ ਫੋਨ ਆ ਜਾਊਗਾ, ਪੰਜਾਹ ਲੱਖ ਰੁਪਏ ਜਾਂ ਵੀਹ ਲੱਖ ਰੁਪਏ ਹੁਣੇ ਦੇ, ਨਹੀਂ ਤੈਨੂੰ ਹਫ਼ਤੇ ਬਾਅਦ ਗੋਲੀ ਮਾਰਾਂਗੇ। ਉਹ ਯਾਰ ਗੈਂਗਸਟਰ ਬਣਾਉਣ ਚ ਨਹੀਂ ਫਾਇਦਾ ਮਾਸਟਰ।
ਕਿਉਂ?
ਤੰਦਰਾ ਇੱਕ ਫੋਨ ਤੇ ਲੱਖਾਂ ਰੁਪਇਆ ਡਿੱਗ ਪੈਂਦਾ ਹੈ।
ਗੈਂਗਸਟਰ ਆਪੇ ਨਹੀਂ ਬਣਦਾ ਜੀ, ਗੈਂਗਸਟਰ ਤਾਂ ਬਣਾਇਆ ਜਾਂਦਾ ਹੈ।
ਉਹ ਕਿਵੇਂ?
ਲੀਡਰ ਧੱਕੇ ਚੜਾ ਲੈਂਦੇ ਆ, ਝੂਠੇ ਪਰਚਿਆਂ ਵਿੱਚ ਫਸਾ ਲੈਂਦੇ ਆ, ਕੇਰਾਂ ਫੋਕੀ ਬੱਲੇ ਬੱਲੇ, ਫਿਰ ਗੋਲੀ ਲਾਣ ਮੁਕਾ ਦਿੰਦੇ ਆ।
ਹੂੰ, ਫੇਰ ਨਹੀਂ ਫਾਇਦਾ ਹਨਾ?
ਕੋਈ ਫਾਇਦਾ ਨਹੀਂ ਗੈਂਗਸਟਰ ਬਣਾਏ ਦਾ। ਤੁਹਾਡਾ ਬੱਚਾ, ਸਾਡੇ ਸਕੂਲ ਦੇ ਵਿੱਚ ਨਾ ਗੇਮਾਂ ਦਾ ਖਾਸ ਧਿਆਨ ਰੱਖਿਆ ਜਾਂਦਾ ਹੈ। ਤੁਹਾਡਾ ਬੱਚਾ ਗੇਮ ਕਰਨ ਲੱਗ ਗਿਆ ਤਾਂ ਪਲੇਅਰ ਬਣ ਸਕਦਾ।
ਪਲੇਅਰ ਬਣ ਕੇ ਕੀ ਕਰੂ?
ਨੈਸ਼ਨਲ ਖੇਡੂ, ਇੰਟਰਨੈਸ਼ਨਲ ਖੇਡੂ।
ਇੰਟਰਨੈਸ਼ਨਲ ਨਾਲ ਕੁਛ ਨਹੀਂ ਖੇਡਦਾ, ਤੈਨੂੰ ਮੈਂ ਇੱਥੇ ਵਾਧੂ ਦਿਖਾ ਨਾ ਪਲੇਅਰ ਤੁਰੇ ਫਿਰਦੇ, ਕੋਈ ਬੇਰਾਂ ਬੱਟੇ ਨਹੀਂ ਪੁੱਛਦਾ, ਬਾਹਲੀ ਭੈੜੀ ਹੁੰਦੀ ਆ ਵਿਚਾਰਿਆਂ ਨਾਲ ਉਹਨਾਂ ਨਾਲ ਤਾਂ, ਨਾਲੇ ਇੰਨੀ ਮਿਹਨਤ ਕਰਦੇ ਆ, ਅਕੈਡਮੀ ਦੇ ਚੰਗੀਆਂ ਫੀਸਾਂ ਭਰਦੇ ਆ ਵਿਚਾਰੇ, ਠੀਕ ਹੈ, ਮੁੜ ਕੇ ਉਹਨਾਂ ਨੂੰ ਕੋਈ ਨਹੀਂ ਪੁੱਛਦਾ। ਵੇਖਿਆ ਨਹੀਂ ਪਿੱਛੇ ਇੱਕ ਖੇਡ ਕੇ ਆਇਆ ਸੀ, ਬੱਸ ਤੇ ਮੁੜ ਕੇ ਆਇਆ ਵਿਚਾਰਾ ਨੂੰ ਕੋਈ ਲੈਣ ਹੀ ਨਹੀਂ ਆਇਆ ਵਿਚਾਰੇ ਨੂੰ ਯਾਰ। ਨੈਸ਼ਨਲ ਖੇਡ, ਇੰਟਰਨੈਸ਼ਨਲ ਖੇਡ ਕੇ ਆਇਆ ਸੀ ਉਹ, ਉਹਨੂੰ ਕਿਸੇ ਬੇਰਾਂ ਬੱਟੇ ਨਹੀਂ ਪੁੱਛਿਆ।
ਹਾਂਜੀ।